ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਸਿੱਧੀ ਸਮਾਗਮ ਚੱਲ ਰਹੇ ਹਨ ਨਾ ਹਰੇ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਆਉਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਤੇ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਤੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਹੁੰਦਾ ਨਾ ਮੈਂ ਤਾਂ ਕਰੇ ਦੇਖਿਆ ਨਹੀਂ ਵੀ ਐਜਾ ਕੁਝ ਬਣਦੇ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗੱਲ ਪੈਂਦਾ ਯਾਰ ਤਸੋਂ ਹੁਣ ਸਹੀ ਐ ਕਿ ਗਲਤ ਐ ਤੁਸੀਂ ਆਪੇ ਲਾ ਲਓ ਹਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ, ਯਾ ਰੇਟ ਲੈਣਾ। ਉਹੀ ਗੱਲ ਆ ਵੀ ਮਾੜਾ ਮੋੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ। ਬੈਠੇ ਵੀ ਗੁਰੂ ਘਰ ਚ ਬੰਦੰਦਰੋਂ ਤੁਸੀਂ। ਗੁਰੂ ਘਰ ਨਾਲੇ ਠੱਗੀਆਂ ਲਾਈ ਜਨੋ ਮੈਂ ਤਾਂ ਹਰਾਣਾ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹੀਆਂ ਚੀਜ਼ਾਂ ਨੂੰ। ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਬੱਚੇ ਆ ਕੋ ਲੋਕਾਂ ਨੂੰ ਲੱਜ ਪਾਣੀ। ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ ਚ ਪਿੰਡ ਦੇ ਨਾਲ ਸੇਵਾ ਕਰੀ ਆ, ਠੀਕ ਆ ਤੂੰ ਹੀ ਪਾਪ ਕਰਿਆਗਾ ਕੀ ਕਿੰਨਾ ਕੱਢ ਲੇਉਂਰੇ ਵਿੱਚੋਂ ਹਜ਼ਾਰ ਕੱਢ ਲੇਉਗਾ ਕਿੰਨਾ ਲੈ ਤੇ ਤੂੰ ਆਪਾਂ 20 ਕਿਲੋ 20 ਕਿਲੋ ਦੁੱਧ ਲੈ ਚਾਹੀਦਾ ਕਿੰਨੇ ਗਰਾ ਹੋਇਆ ਲੈ 400 ਦੁੱਧ ਹੈ ਨਹੀਂ ਤੇਰਾ 400 ਚੋਂ ਤੇਰੀ ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਏ ਕੋ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕ ਨਿਕ ਬੱਚਾ ਨਹੀਂ ਬੀਤ ਵਰਨਾਂ ਚ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਚ ਰਹਿਣਾ ਨਾਲੇ ਤੂੰ ਗੁਰੂ ਘਰ ਰੇਣਾ ਨੂੰ ਤੂੰ ਆ ਕੋ ਕਰ ਰਿਹਾ ਯਾਰ ਦੇਖ ਨਾ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ ਚ ਪੈਣਾਂਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀਆਂ ਹੁੰਦੀਆਂ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲਓ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਡੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਹੈ ਤੇ ਪਿੰਡਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।